ਪਾਸ਼ਾ ਵੀ ਪੜਦੇ ਡਾਇਰੈਕਟਰ ਸਾਹਿਬਾਨ ਨੇ ਉਹ ਬਾਹਰ ਆ ਚੁੱਕੇ ਨੇ ਗੱਲ ਕਰਦੇ ਆ ਤੁਸੀਂ ਸਾਡਾ ਰਾਹ ਕਿਉਂ ਰੋਕ ਲਿਆ ਜਾਣ ਕਿਉਂ ਨਹੀਂ ਦਿੰਦੇ ਤੁਹਾਡਾ ਥੋੜਾ ਥੋੜਾ ਪ੍ਰਤੀਕਰਮ ਲੈਣਾ ਸੀਗਾ ਫਸਟ ਟਾਈਮ ਤੁਹਾਡੇ ਨਾਲ ਮੁਲਾਕਾਤ ਹੋਈ ਹੈ ਅਸੀਂ ਇਹ ਜਾਣਨਾ ਚਾਹੁੰਦੇ ਸੀਗੇ ਸਾਰਾ মিডিਆ ਇਹ ਜਾਣਨਾ ਚਾਹੁੰਦਾ ਹੈ ਤੁਸੀਂ ਕਿਹਾ ਸੀਗੇ ਉੱਥੇ ਪਛਾਤਾਂ ਦੇ ਡਾਇਰੈਕਟਰ ਤੇ ਉਹ ਚੱਲਿਆ ਉੱਥੇ ਸਮਾਗਮ ਹੋਇਆ ਉੱਥੇ ਗਾਣੇ ਗਾਏ ਗਏ ਤੁਹਾਡਾ ਇਸ ਤੇ ਕੀ ਪ੍ਰਤੀਕਰਮ ਹੈ ਕਿਉਂਕਿ ਹਾਲ ਤੱਕ ਤੁਹਾਡਾ ਪ੍ਰਤੀਕਰਮ ਕਿਸੇ ਨੇ ਨਹੀਂ ਸੁਣਿਆ ਅਸੀਂ ਉਹ ਜਾਣਨਾ ਚਾਹੁੰਦੇ ਸੀ ਹਾਂਜੀ ਨਹੀਂ ਅਜੇ ਵੀ ਮੈਂ ਤੁਹਾਨੂੰ ਸ਼ਾਇਦ ਨਾਮ ਦੱਸਾਂ ਮੈਂ ਸਿੰਘ ਸਾਹਿਬ ਨੇ ਪੁੱਛਿਆ ਸੀ ਉਹਨਾਂ ਨੂੰ ਮੈਂ ਦੱਸ ਦੁੱਤਾ ਉਹਦੀ ਬੜੀ ਡਿਟੇਲਡ ਰਿਪੋਰਟ ਮੈਂ ਉਹਨਾਂ ਨੂੰ ਦੇ ਦੇਵਾਂਗਾ ਬਾਕੀ ਪਤਾ ਹੀ ਹੋਈ ਹੈ ਗਲਤੀ ਹੋਈ ਹੈ ਜੀ ਮੰਨਦੇ ਹੋ ਜਦੋਂ ਕੋਈ ਬੰਦਾ ਗਾਲਤਖਸਾਬ ਹੁੰਦਾ ਉਹ ਇਹ ਮੰਨ ਕੇ ਹੀ ਹੁੰਦਾ ਠੀਕ ਹੈ ਜੀ ਮਤਲਬ ਮੰਨਦੇ ਉਹ ਵੀ ਜਲਦੀ ਹੋਈ ਹੈ ਮੈਂ ਕਿਹਾ ਜਦੋਂ ਕੋਈ ਬੰਦਾ ਗਾਲਤਖਸਾਬ ਤੇ ਪੇਸ਼ ਹੁੰਦਾ ਹੁੰਦਾ ਉਹਦਾ ਇਹੀ ਮਤਲਬ ਹੁੰਦਾ ਥੋੜੀ ਮੈਨੇਜਮੈਂਟ ਦੇ ਵਿੱਚ ਥੋੜੀ ਮਿਸ ਕਮਿਊਨੀਕੇਸ਼ਨ ਸੀਗੀ ਜੀ ਮੈਨੇਜਮੈਂਟ ਜਿਹੜੀ ਉਹ ਗਾਇਕ ਦੀ ਮੈਨੇਜਮੈਂਟ ਦੀ ਗੱਲ ਹੈ ਉਹ ਆਪਣੀ ਮੈਨੇਜਮੈਂਟ ਦੀ ਗੱਲ ਕਰ ਰਿਹਾ ਜਿਹੜੇ ਉਹਦੇ ਮੈਨੇਜਰ ਨੇ ਕੀ ਕੋ ਭਾਗੀ ਕਾਰਵਾਈ ਨਹੀਂ ਕਰੋਗੇ ਆਪਣੇ ਕੁਝ ਤੁਹਾਡੇ ਜਿਹੜੇ ਮੁਲਾਜ਼ਮ ਸੀ ਕਿ ਉੱਥੇ ਮੌਜੂਦ ਸੀ ਕਿ ਜਿਨ੍ਹਾਂ ਨੇ ਉਹ ਫਰੋਕਿਆ ਨਹੀਂ ਪ੍ਰੋਗਰਾਮ ਨਹੀਂ ਮੈਂ ਆਪ ਜ਼ਿੰਮੇਵਾਰ ਹਾਂ ਅੱਛਾ ਤੁਸੀਂ ਆਪਣੀ ਜ਼ਿੰਮੇਵਾਰੀ ਲੈ ਲੈਂਦੇ ਹੋ ਜੀ ਦਕਾਨੇ ਲਾਂਨ ਤੋਂ ਵੀ ਰੋਕਿਆ ਗਿਆ ਸੀ ਇਹ ਵੀ ਗੱਲ ਸੰਸਾਵਰਨ ਜੀ ਪੇਸ਼ੀ ਕਰੀ ਉਹਦਾ ਸਿੰਘ ਸਾਹਿਬ ਨੂੰ ਦੱਸ ਦਿੰਦਾ ਜੀ ਠੀਕ ਹੈ ਜੀ ਹੁਣ ਜੋ ਤੁਹਾਨੂੰ ਸਜ਼ਾ ਜਾਂ ਸੇਵਾ ਲੱਗੇਗੀ ਗੁਰੂ ਮਹਾਰਾਜ ਤੋਂ ਸ੍ਰੀ ਗੁਰਦਵਾਰ ਸਾਹਿਬ ਨੂੰ ਤੁਸੀਂ ਕੁਝ ਕੰਦੀ ਤਿਆਰ ਹੋ ਜੀ ਜੇ ਕੋਈ ਪੁੱਛਣ ਦੀ ਗੱਲ ਹੀ ਨਹੀਂ ਹੈ ਇੱਥੇ ਇੱਥੇ ਆਉਣ ਦਾ ਮਤਲਬ ਹੀ ਇਹ ਹੈ ਇਹ ਗੱਲ ਇਹ ਪੁੱਛਣਾ ਬਣਦਾ ਹੀ ਨਹੀਂ ਠੀਕ ਹੈ ਜੀ ਕਲਪ ਤੁਸੀਂ ਸਮਰਪਿਤ ਉਸਰੀ ਕਾਲਕਸਰ ਮੈਂ ਕਿਹਾ ਇੱਥੇ ਆਉਣ ਦਾ ਮਤਲਬ ਹੀ ਇਹ ਆ ਠੀਕ ਹੈ ਜੀ ਠੀਕ ਹੈ ਪਰਵਾਦ ਨਾਲ ਆਏ ਹੋ ਜੀ ਬਿਲਕੁਲ ਅੰਦਰ ਮੱਥਾ ਵੀ ਜੀ ਬਿਲਕੁਲ ਜੀ ਧੰਨਵਾਦ ਜੋ ਭਾਸ਼ਾ ਵੀ ਪੜਦੇ ਡਾਇਰੈਕਟਰ ਸਾਹਿਬਾਨ ਨੇ ਉਹ ਬਾਹਰ ਆ ਚੁੱਕੇ ਨੇ ਗੱਲ ਕਰਦੇ ਆ ਤੁਸੀਂ ਸਾਡਾ ਰਾਹ ਕਿਉਂ ਰੋਕ ਲਿਆ ਜਾਣ ਕਿਉਂ ਨਹੀਂ ਦਿੰਦੇ ਸੋ ਤੁਹਾਡਾ ਥੋੜਾ ਪ੍ਰਤੀਕਰਮ ਲੈਣਾ ਸੀਗਾ ਫਸਟ ਟਾਈਮ ਤੁਹਾਡੇ ਨਾਲ ਮੁਲਾਕਾਤ ਹੋਈ ਹੈ ਅਸੀਂ ਇਹ ਜਾਣਨਾ ਚਾਹੁੰਦੇ ਸੀਗੇ ਸਾਰਾ মিডিਆ ਇਹ ਜਾਣਨਾ ਚਾਹੁੰਦਾ ਹੈ ਤੁਸੀਂ ਕਿਹ ਸੀਗੇ ਉੱਥੇ ਭਾਸ਼ਾ ਸੰਪਰਕ ਦੇ ਡਾਇਰੈਕਟਰ ਸੀ ਉਹ ਚੱਲਿਆ ਉਹ ਫਿਰ ਸਮਾਗਮ ਹੋਇਆ ਉੱਥੇ ਗਾਣੇ ਗਾਏ ਗਏ ਤੁਹਾਡਾ ਇਸ ਤੇ ਕੀ ਪ੍ਰਤੀਕਰਮ ਹੈ ਕਿਉਂਕਿ ਹਾਲ ਤੱਕ ਤੁਹਾਡਾ ਪ੍ਰਤੀਕਰਮ ਕਿਸੇ ਨੇ ਨਹੀਂ ਸੁਣਿਆ ਸੀ ਉਹ ਜਾਣਨਾ ਚਾਹੁੰਦੇ ਸੀ ਹਾਂਜੀ ਨਹੀਂ ਅਜੇ ਵੀ ਮੈਂ ਤੁਹਾਨੂੰ ਸ਼ਾਇਦ ਨਾਮ ਦੱਸਾਂ ਮੈਂ ਸਿੰਘ ਸਾਹਿਬ ਨੇ ਪੁੱਛਿਆ ਸੀ ਉਹਨਾਂ ਨੂੰ ਮੈਂ ਦੱਸ ਦੁੱਤਾ ਉਹਦੀ ਬੜੀ ਡਿਟੇਲਡ ਰਿਪੋਰਟ ਮੈਂ ਉਹਨਾਂ ਨੂੰ ਦੇ ਦੇਵਾਂ ਬਾਕੀ ਪਤਾ ਹੀ ਹੋਈ ਹੈ ਗਲਤੀ ਹੋਈ ਹੈ ਜੀ ਮੰਨਦੇ ਹੋ ਜੇ ਜਦੋਂ ਕੋਈ ਬੰਦਾ ਗਾਲਤਕਸਾਬ ਹੁੰਦਾ ਉਹ ਇਹ ਮੰਨ ਕੇ ਹੀ ਹੁੰਦਾ ਠੀਕ ਹੈ ਜੀ ਮਤਲਬ ਮੰਨਦੇ ਉਹ ਵੀ ਜਲਦੀ ਹੋਈ ਹੈ ਮੈਂ ਕਿਹਾ ਜਦੋਂ ਕੋਈ ਬੰਦਾ ਗਾਲਤਕਸਾਬ ਤੇ ਪੇਸ਼ ਹੁੰਦਾ ਹੁੰਦਾ ਉਹਦਾ ਇਹੀ ਮਤਲਬ ਹੁੰਦਾ ਥੋੜੀ ਮੈਨੇਜਮੈਂਟ ਦੇ ਵਿੱਚ ਥੋੜੀ ਮਿਸ ਕਮਿਊਨੀਕੇਸ਼ਨ ਸੀਗੀ ਜੀ ਮੈਨੇਜਮੈਂਟ ਜਿਹੜੀ ਉਹ ਗਾਇਕ ਦੀ ਮੈਨੇਜਮੈਂਟ ਦੀ ਗੱਲ ਹੈ ਉਹ ਆਪਣੀ ਮੈਨੇਜਮੈਂਟ ਦੀ ਗੱਲ ਕਰ ਰਿਹਾ ਜਿਹੜੇ ਉਹਦੇ ਮੈਨੇਜਰ ਨੇ ਠੀਕ ਹੈ ਕੋਈ ਤੁਸੀਂ ਕੋਈ ਭਾਗੀ ਕਾਰਵਾਈ ਨਹੀਂ ਕਰੋਗੇ ਆਪਣੇ ਕੁਝ ਤੁਹਾਡੇ ਜਿਹੜੇ ਮੁਲਾਜ਼ਮ ਸੀਗੇ ਉੱਥੇ ਮੌਜੂਦ ਸੀਗੇ ਜਿਨ੍ਹਾਂ ਨੇ ਉਹ ਫਰੋਕਿਆ ਨਹੀਂ ਪ੍ਰੋਗਰਾਮ ਨਹੀਂ ਮੈਂ ਆਪ ਜ਼ਿੰਮੇਵਾਰ ਹਾਂ ਅਜਾ ਤੁਸੀਂ ਆਪਣੀ ਜ਼ਿੰਮੇਵਾਰੀ ਲੈਣੀ ਹੈ। ਨਾ ਟਿਕਾਣੇ ਲਾਂਨ ਤੋਂ ਵੀ ਰੋਕਿਆ ਗਿਆ ਸੀ ਇਹ ਵੀ ਗੱਲ ਸਿੰਘ ਸਾਹਿਬ ਨੇ ਦੱਸੀ ਜੀ ਪਿਛਲੀ ਵਾਰੀ। ਉਹਦਾ ਸਿੰਘ ਸਾਹਿਬ ਨੂੰ ਦੱਸ ਦਿੱਤਾ ਜੀ। ਠੀਕ ਹੈ ਜੀ। ਹੁਣ ਜੋ ਤੁਹਾਨੂੰ ਸਜ਼ਾ ਜਾਂ ਸੇਵਾ ਲੱਗੇਗੀ ਗੁਰੂ ਮਹਾਰਾਜ ਤੋਂ ਸ੍ਰੀ ਕਾਲ ਤਖਤ ਸਾਹਿਬ ਨੂੰ ਤੁਸੀਂ ਕੁਝ ਕਰਨ ਦੀ ਤਿਆਰ ਹੋ ਜੀ? ਜੇ ਕੋਈ ਪੁੱਛਣ ਦੀ ਗੱਲ ਹੀ ਨਹੀਂ ਹੈ। ਇੱਥੇ ਇੱਥੇ ਆਉਣ ਦਾ ਮਤਲਬ ਹੀ ਇਹ ਹੈ ਗੱਲ ਇਹ ਪੁੱਛਣਾ ਬਣਦਾ ਹੀ ਨਹੀਂ। ਠੀਕ ਹੈ ਜੀ। ਮਤਲਬ ਤੁਸੀਂ ਸਮਰਪਿਤ ਹੋ ਸ੍ਰੀ ਕਾਲ ਤਖਤ ਸਾਹਿਬ ਨੂੰ। ਮੈਂ ਕਿਹਾ ਇੱਥੇ ਆਉਣ ਦਾ ਮਤਲਬ ਹੀ ਇਹ ਆ। ਠੀਕ ਹੈ ਜੀ। ਠੀਕ ਹੈ। ਪ੍ਰਵਾਦ ਨਾਲ ਆਏ ਹੋ ਜੀ। ਜੀ ਬ